ਤੇ ਖੁਸ਼ ਨੇ, ਸ਼ਰਾਫਤ ਆਖਦੇ ਨੇ। ਮੇਰੇ ਚੁੱਪ ਰਹਿਣ ਤੇ ਖੁਸ਼ ਨੇ, ਸ਼ਰਾਫਤ ਆਖਦੇ ਨੇ। ਜਦੋਂ ਬੋਲਾਂ ਤਾਂ ਉਹ ਖੁੱਲ੍ਹੀ ਬਗਾਵਤ ਆਖਦੇ ਨੇ। ਮੇਰੇ ਚੁੱਪ ਰਹਿਣ ਤੇ ਖੁਸ਼ ਨੇ, ਸ਼ਰਾਫਤ ਆਖਦੇ ਨੇ। ਜਦੋਂ ਬੋਲਾਂ ਤਾਂ ਉਹ ਖੁੱਲ੍ਹੀ ਬਗਾਵਤ ਆਖਦੇ ਨੇ। ਵਜ੍ਹਾ ਤਾਂ ਹੋਰ ਹੈ ਇਸ ਜਾਲ ਦੇ ਲੰਗਾਰ ਲੱਥਣ ਦੀ। ਵਜ੍ਹਾ ਤਾਂ ਹੋਰ ਹੈ ਇਸ ਜਾਲ ਦੇ ਲੰਗਾਰ ਲੱਥਣ ਦੀ, ਸ਼ਿਕਾਰੀ ਇਸ ਨੂੰ ਚਿੜੀਆਂ ਦੀ ਸ਼ਰਾਰਤ ਆਖਦੇ ਨੇ। ਵਜ੍ਹਾ ਤਾਂ ਹੋਰ ਹੈ ਇਸ ਜਾਲ ਦੇ ਲੰਗਾਰ ਲੱਥਣ ਦੀ, ਸ਼ਿਕਾਰੀ ਇਸ ਨੂੰ ਚਿੜੀਆਂ ਦੀ ਸ਼ਰਾਰਤ ਆਖਦੇ ਨੇ। ਤੋ ਇਹ ਆਖਰੀ ਇੱਕ ਸ਼ੇਰ ਹੈ ਕਿ ਡਰੋ ਨਾ ਤੋੜ ਕੇ ਪਾਬੰਦੀਆਂ ਹੁਣ ਖੁੱਲ੍ਹ ਕੇ ਜੀਓ। ਡਰੋ ਨਾ ਤੋੜ ਕੇ ਪਾਬੰਦੀਆਂ ਹੁਣ ਖੁੱਲ੍ਹ ਕੇ ਜੀਓ, ਸ਼ਰ੍ਹਾ ਵਾਲੇ ਤਾਂ ਹਰ ਗੱਲ ਤੇ ਕਿਆਮਤ ਆਖਦੇ ਨੇ। ਡਰੋ ਨਾ ਤੋੜ ਕੇ ਪਾਬੰਦੀਆਂ ਹੁਣ ਖੁੱਲ੍ਹ ਕੇ ਜੀਓ, ਸ਼ਰ੍ਹਾ ਵਾਲੇ ਤਾਂ ਹਰ ਗੱਲ ਤੇ ਕਿਆਮਤ ਆਖਦੇ ਨੇ। ਦੋਸਤੋ, ਜਿਹੜੀ ਮੈਂ ਨਜ਼ਮ ਤੁਹਾਡੇ ਨਾਲ ਸਾਂਝੀ ਕਰਨੀ ਆ, ਇਹ ਸੱਚੀ ਨਜ਼ਮ ਹੈ। ਇਹਦੇ 'ਚ ਇੱਕ ਪਿਓ ਤੇ ਪੁੱਤ ਹੈ, ਨਾ ਪੁੱਤ ਨੂੰ ਸੁਣਦਾ ਹੈ, ਨਾ ਪਿਓ ਨੂੰ ਸੁਣਦਾ ਹੈ, ਤੇ ਦੋਨੇ ਦੁਨੀਆ ਤੋਂ ਬੇਖਬਰ, ਉਹ ਮਸਤ ਨੇ ਆਪਣੇ ਖੇਡਣ 'ਚ। ਇਹ ਦ੍ਰਿਸ਼ ਹੈ ਤੇ ਜੇ ਨਾਲ ਨਾਲ ਤੁਸੀਂ ਰਹੋਗੇ ਤਾਂ ਕਵਿਤਾ ਤੁਹਾਡੇ ਨਾਲ ਨਾਲ ਰਹੇਗੀ। ਨਜ਼ਮ ਦਾ ਉਨਵਾਨ ਹੈ ਅੰਬਰ ਵੱਲ ਉਛਲਦਾ ਪੱਥਰ। ਅੰਬਰ ਵੱਲ ਉਛਲਦਾ ਪੱਥਰ। ਪਹਾੜ ਤੋਂ ਪਰਤਦਿਆਂ ਖੇਡਦੇ ਦੇਖੇ ਦੋ ਜਣੇ। ਪਹਾੜ ਤੋਂ ਪਰਤਦਿਆਂ ਖੇਡਦੇ ਦੇਖੇ ਦੋ ਜਣੇ, ਮਾਰਤੂ ਜਿਹਾ ਬਾਲ ਤੇ ਉਹਦਾ ਪਿਓ। ਰੁਕ ਕੇ ਗੱਲ ਕਰਨੀ ਚਾਹੀ, ਪਰ ਸੁਣਨ ਤੇ ਬੋਲਣ ਤੋਂ ਆਰੀ ਪਿਓ ਵੀ ਤੇ ਪੁੱਤ ਵੀ। ਪਹਾੜ ਤੋਂ ਪਰਤਦਿਆਂ ਖੇਡਦੇ ਦੇਖੇ ਦੋ ਜਣੇ, ਮਾਰਤੂ ਜਿਹਾ ਬਾਲ ਤੇ ਉਹਦਾ ਪਿਓ। ਰੁਕ ਕੇ ਗੱਲ ਕਰਨੀ ਚਾਹੀ, ਪਰ ਬੋਲਣ ਤੇ ਸੁਣਨ ਤੋਂ ਆਰੀ ਪਿਓ ਵੀ ਤੇ ਪੁੱਤ ਵੀ। ਇਸ਼ਾਰਿਆਂ ਨਾਲ ਹੀ ਕਰਨ ਗੱਲਾਂ। ਉਹ ਖੇਡਣ 'ਚ ਫੇਰ ਹੋ ਗਏ ਮਸਤ, ਦੁਨੀਆ ਤੋਂ ਬੇਖਬਰ। ਪਿਓ ਪੁੱਤ ਨੂੰ ਲੱਕ ਤੋਂ ਫੜ ਖਾਈ ਵਾਲੇ ਪਾਸੇ ਨੰਗੀ ਹੋਈ ਪਾਣੀ ਦੀ ਪਾਈਪ ਨਾਲ ਲਮਕਾਉਂਦਾ। ਪਿਓ ਪੁੱਤ ਨੂੰ ਲੱਕ ਤੋਂ ਫੜ ਖਾਈ ਵਾਲੇ ਪਾਸੇ ਨੰਗੀ ਹੋਈ ਪਾਣੀ ਦੀ ਪਾਈਪ ਨਾਲ ਲਮਕਾਉਂਦਾ। ਪੁੱਤ ਝੂਲਦਾ, ਖਿੜ ਖਿੜ ਹੱਸਦਾ, ਜਿਵੇਂ ਮਿਲ ਗਿਆ ਹੋਵੇ ਸਾਰਾ ਜਹਾਨ। ਪਿਓ ਪੁੱਤ ਦੀ ਖੁਸ਼ੀ ਦੇਖ ਹੁਬ ਹੁਬ ਜਾਂਦਾ, ਜਿਵੇਂ ਜਿੱਤ ਲਈ ਹੋਵੇ ਸਾਰੀ ਦੁਨੀਆ। ਪਿਓ ਪੁੱਤ ਦੀ ਇਹ ਖੇਡ ਰਚ ਰਹੀ ਹੈ ਮਾਸੂਮ ਕਵਿਤਾ। ਪਿਓ ਪੁੱਤ ਦੀ ਇਹ ਖੇਡ ਰਚ ਰਹੀ ਹੈ ਮਾਸੂਮ ਕਵਿਤਾ। ਹੁਣ ਪੁੱਤ ਪਿਓ ਨੂੰ ਖਿਡਾਉਣ ਲੱਗਾ। ਹੁਣ ਪੁੱਤ ਪਿਓ ਨੂੰ ਖਿਡਾਉਣ ਲੱਗਾ। ਪੁੱਤ ਨਿੱਕੇ ਨਿੱਕੇ ਹੱਥਾਂ ਨਾਲ ਚੁੱਕਦਾ ਨਿੱਕਾ ਜਿਹਾ ਪੱਥਰ, ਪਿਓ ਨੂੰ ਫੜਾਉਂਦਾ ਤੇ ਇਸ਼ਾਰਾ ਕਰਦਾ ਅੰਬਰ ਵੱਲ।
ਪਿਓ ਪੱਥਰ ਫੜ ਕੇ ਪੂਰੇ ਜ਼ੋਰ ਨਾਲ ਅੰਬਰ ਵੱਲ ਉਛਾਲਦਾ, ਧੁੰਦ ਨੂੰ ਚੀਰਦਾ ਪੱਥਰ ਖਬਰੇ ਕਿੱਥੇ ਜਾ ਡਿੱਗਦਾ। ਪੁੱਤ ਫੇਰ ਚੁੱਕਦਾ ਪੱਥਰ, ਪਿਓ ਫੇਰ ਪੂਰੀ ਤਾਕਤ ਦੇ ਨਾਲ ਉਛਾਲਦਾ ਪੱਥਰ। ਦੋਵੇਂ ਖੁਸ਼ ਹੁੰਦੇ, ਹੱਸਦੇ, ਖਿੜਖਿੜਾਉਂਦੇ। ਖੇਡ ਲਗਾਤਾਰ ਜਾਰੀ। ਪਿਓ ਪੁੱਤ ਦੀ ਇਹ ਖੇਡ ਰਚ ਰਹੀ ਹੈ ਜੁਗ ਪਲਟਾਊ ਕਵਿਤਾ। ਮੈਂ ਉਹਨਾਂ ਵੱਲ ਹੱਥ ਹਿਲਾ ਉੱਥੋਂ ਤੁਰ ਪੈਂਦਾ ਹਾਂ। ਮੈਂ ਉਹਨਾਂ ਵੱਲ ਹੱਥ ਹਿਲਾ ਉੱਥੋਂ ਤੁਰ ਪੈਂਦਾ ਹਾਂ, ਇਹ ਸੋਚਦਾ ਕਿ ਉਛਲਣੇ ਹੀ ਚਾਹੀਦੇ ਨੇ ਇਹ ਪੱਥਰ ਨਿਰੰਤਰ। ਮੈਂ ਉਹਨਾਂ ਵੱਲ ਹੱਥ ਹਿਲਾ ਉੱਥੋਂ ਤੁਰ ਪੈਂਦਾ ਹਾਂ, ਇਹ ਸੋਚਦਾ ਕਿ ਉਛਲਣੇ ਹੀ ਚਾਹੀਦੇ ਨੇ ਇਹ ਪੱਥਰ ਨਿਰੰਤਰ, ਉਦੋਂ ਤੱਕ ਜਦੋਂ ਤੱਕ ਲੀਰੋ ਲੀਰ ਨਹੀਂ ਹੋ ਜਾਂਦੀ ਧੁੰਦ ਤੇ ਪਿਓ ਪੁੱਤ ਦੇ ਪੈਰਾਂ ਵਿੱਚ ਨਹੀਂ ਆ ਕੇ ਡਿੱਗ ਜਾਂਦਾ ਸੂਰਜ। ਮਿਹਰਬਾਨੀ, ਸ਼ੁਕਰੀਆ।